ਜਿੰਦਾਬਾਦ, ਜਿੰਦਾਬਾਦ।
ਕਿਸਾਨੀ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਆਜ਼ਾਦ ਕਰੋ। ਆਪਣੀ ਰਾਖੀ ਆਪ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਕਿਸਾਨ ਮਜਦੂਰ ਯੂਨੀਅਨ ਅਜਨਾਲਾ, ਪ੍ਰਧਾਨ ਨਰਿੰਦਰਪਾਲ ਸਿੰਘ ਭੰਗੂ। ਵੀਰੇ, ਸਾਨੂੰ ਪਤਾ ਲੱਗਾ ਜਦੋਂ ਪੰਜ ਵਜੇ ਕਿ ਟ੍ਰੇਨ ਜਿਹੜੀ ਆ ਡੇਰਾ ਬਾਬਾ ਨਾਨਕ ਚੱਲ ਗਈ ਆ। ਮੈਂ ਆਪਣੇ ਸਾਥੀਆਂ ਨੂੰ ਟੈਲੀਫੋਨ ਕੀਤਾ ਤੇ ਇਹਨਾਂ ਨੇ ਤਕਰੀਬਨ ਸਾਢੇ ਸੱਤ ਅੱਠ ਵਜੇ ਇੱਥੇ ਪਹੁੰਚ ਗਏ ਤੇ ਆਪਾਂ ਆਉਂਦਿਆਂ ਇੱਥੋਂ ਉਹਨਾਂ ਨੇ ਟ੍ਰੇਨ ਰੋਕ ਲਈ। ਬਾਕੀ ਸਾਡੇ ਜਥੇਬੰਦੀ ਦਾ ਜਿਹੜਾ ਵਾ ਕੁਝ ਜਿਹੜੇ ਬੰਦੇ ਨੇ ਸਾਡੇ ਬਟਾਲਾ ਸਾਡੀ ਡਿਊਟੀ ਲੱਗੀ ਸੀ, ਅਸੀਂ ਵੀ ਪੁਰਾਣੇ ਅੱਡੇ ਸਾਡੀ ਡਿਊਟੀ ਲੱਗੀ ਕਿ ਪੁਰਾਣੇ ਅੱਡੇ ਜਿਹੜਾ ਚੌਂਕ ਹੈ ਉਹਦੇ ਵਿੱਚ ਆਵਾਜਾਈ ਨੂੰ ਠੱਪ ਕਰਨਾ। ਲੇਕਿਨ ਜਦੋਂ ਸਾਨੂੰ ਟ੍ਰੇਨ ਦੇ ਬਾਰੇ ਪਤਾ ਲੱਗਾ, ਅਸੀਂ ਕੁਝ ਬੰਦੇ ਇੱਥੇ ਆ ਗਏ, ਬਾਕੀ ਸਾਡੇ ਬੰਦੇ ਜਿਹੜੇ ਆ ਪੁਰਾਣੇ ਅੱਡੇ ਜਿਹੜਾ ਰੋਡ ਬਲੌਕ ਕੀਤਾ ਹੋਇਆ ਵਾ। ਇਹ ਕਰਕੇ ਜਿਹੜੀ ਸੈਂਟਰ ਸਰਕਾਰ ਆ ਉਹਨੇ ਸਾਡੀਆਂ ਮੰਗਾਂ ਨਹੀਂ ਮੰਨ ਰਹੀ ਤੇ ਸਾਡੇ ਡੱਲੇਵਾਲ ਸਾਹਿਬ ਜਿਹੜੇ ਲਗਾਤਾਰ ਮਰਨ ਵਰਤ ਤੇ ਬੈਠੇ ਨੇ। ਇਸੇ ਤਰ੍ਹਾਂ ਸਾਡੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਉਹ ਸੰਘਰਸ਼ ਕਰ ਰਹੀਆਂ ਨੇ ਅਲੱਗ-ਅਲੱਗ ਤਰੀਕਿਆਂ ਦੇ ਨਾਲ। ਪਹਿਲੋਂ ਵੀ ਆਪਾਂ ਛੱਬੀ ਤਰੀਕ ਨੂੰ ਜਿਹੜੀ ਟ੍ਰੇਨ ਰੋਕੂ ਹੀ ਰੋਕੀ ਸੀ ਤੇ ਹੁਣ ਫੇਰ ਆਪਾਂ ਜਿਹੜੇ ਆ ਪੂਰਾ ਪੰਜਾਬ ਬੰਦ ਕੀਤਾ ਵਾ ਤੇ ਗਾਂਹ ਜਿਹੜੇ ਨਵੇਂ ਨੇ ਕੋਈ ਪ੍ਰੋਗਰਾਮ ਜਿੱਦਾਂ ਵੀ ਬਣੇਗਾ ਉਸੇ ਤਰੀਕੇ ਦੇ ਨਾਲ ਨਵਾਂ ਪ੍ਰੋਗਰਾਮ ਚਲਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪੱਤਰਕਾਰ ਸਾਹਿਬ, ਤੁਹਾਡਾ ਫਤਿਹਗੜ ਚੂੜੀਆਂ ਰੇਲਵੇ ਸਟੇਸ਼ਨ ਆਉਣ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਵਾਂ। ਤੇ ਆਪਾਂ ਸਵੇਰੇ ਗਿਆਰਾਂ ਵਜੇ ਪੁਰਾਣੇ ਅੱਡੇ ਪੰਜਾਬ ਕਿਸਾਨ ਮਜਦੂਰ ਯੂਨੀਅਨ ਨੇ ਤੇ ਕ੍ਰਾਂਤੀਕਾਰੀ ਯੂਨੀਅਨ ਨੇ, ਹੋਰ ਯੂਨੀਅਨ ਆਪਾਂ ਰਲ ਕੇ ਉੱਥੇ ਪੀਸਫੁਲੀ ਆਪਾਂ ਬੈਠਣਾ ਸੀ ਉੱਥੇ ਧਰਨੇ ਤੇ। ਸਾਨੂੰ ਪਤਾ ਲੱਗਾ ਸਵੇਰੇ ਵੀ ਪੰਜ ਵਜੇ ਵੀ ਗੱਡੀ ਜਿਹੜੀ ਆ ਉਹ ਡੇਰਾ ਬਾਬਾ ਨਾਨਕ ਨੂੰ ਚਲੀ ਗਈ ਆ। ਫਿਰ ਸਾਨੂੰ ਸਾਡੇ ਪ੍ਰਧਾਨਾਂ ਦਾ, ਸਾਡੇ ਵੀਰਾਂ ਦਾ ਫੋਨ ਆਇਆ ਤੇ ਅਸੀਂ ਦੋ ਚਾਰ ਜਣੇ ਫਟਾਫਟ ਆਣ ਕੇ ਸੱਤ ਵਜੇ ਇੱਥੇ ਟ੍ਰੇਨ ਜਿਹੜੀ ਆ ਡੱਕ ਲਈ ਆ। ਹੁਣ ਇਸ ਵੇਲੇ ਬਾਰਾਂ ਵੱਜ ਚੁੱਕੇ ਆ, ਟ੍ਰੇਨ ਸ਼ਾਮ ਦੇ ਪੰਜ ਵਜੇ ਤੱਕ ਛੱਡੀ ਨਹੀਂ ਗੀ ਜਾਏਗੀ। ਜੇ ਕੋਸ਼ਿਸ਼ ਕਰਨਗੇ ਟ੍ਰੇਨ ਚਲਾਉਣ ਦੀ, ਸਾਡੀ ਭਾਵੇਂ ਸ਼ਹੀਦੀ ਹੋਏ, ਸਾਨੂੰ ਭਾਵੇਂ ਜੋ ਮਰਜ਼ੀ ਕਰਨਾ ਪਏ, ਟ੍ਰੇਨ ਇੱਕ ਪੈਰ ਵੀ ਚੱਲਣ ਨਹੀਂ ਦਿੱਤੀ ਕਿ ਨਾ ਚੱਲਣ ਦਿੱਤੀ ਆ।
ਵੇਖੋ, ਸਰਕਾਰਾਂ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਵਾ ਵੀ ਅੱਠ ਦਿਨ ਹੋ ਗਏ ਆ, ਪੰਧੇਰ ਸਾਹਿਬ, ਸੁਖਜੀਤ ਸਿੰਘ ਹਰਦੋ ਝੰਡੇ ਸਾਹਿਬ, ਸਾਡੇ ਵੱਡੇ ਪ੍ਰਧਾਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ, ਪਾਪਾ ਤੀਹ ਤਰੀਕ ਨੂੰ ਜਿਹੜਾ ਵਾ ਆਪਣਾ ਪੰਜਾਬ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਵਾ। ਵੇਖੋ, ਸੱਦਾ ਦੇਣ ਦੇ ਬਾਵਜੂਦ ਵੀ ਇਹ ਫਿਰ ਵੀ ਟ੍ਰੇਨਾਂ ਚਲਾ ਰਹੇ ਆ। ਮੈਂ ਬੜੇ ਜ਼ੋਰ ਨਾਲ ਦੱਸ ਦੇਣਾ ਚਾਹੁੰਦਾ ਵਾਂ ਵੀ ਪਹਿਲਾਂ ਇਹਨਾਂ ਨੇ ਝੂਠ ਮਾਰ ਕੇ ਮੰਗਾਂ ਜਿਹੜੀਆਂ ਮੰਨ ਲਈਆਂ ਤੇ ਸਾਨੂੰ ਲਿਖਤੀ ਨਹੀਂ ਦਿੱਤੀਆਂ। ਐਰਕਾ ਜਿਹੜੀਆਂ ਨੇ ਮੰਗਾਂ ਆਪਾਂ ਬਿਲਕੁਲ ਲਿਖਤੀ ਰਵਾਂਗੇ, ਜਿੰਨਾ ਚਿਰ ਸਾਨੂੰ ਮਰਜ਼ੀ ਸੰਘਰਸ਼ ਕਰਨਾ ਪਏ। ਇਹਨਾਂ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਵਾ। ਵੇਖੋ, ਸੱਤਰ ਸਾਲ ਦਾ ਬਾਬਾ ਡੱਲੇਵਾਲ ਸਾਹਿਬ ਜਿਹੜੇ ਆ, ਉਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਲੰਮੀ ਉਮਰ ਕਰੇ, ਆਂਚ ਨਾ ਉਹਨਾਂ ਨੂੰ ਆਵੇ। ਪਰ ਵੇਖੋ, ਸਰੀਰ ਜਿਹੜਾ ਵਾ, ਸਰੀਰ ਤਾਂ ਉਹ ਤੇ ਕਮਜ਼ੋਰ ਹੁੰਦੇ ਜਾ ਰਹੇ ਆ। ਇਹ ਪੰਜਾਬ ਸਰਕਾਰ ਵਾਲੇ ਵੀ ਜਿਹੜੇ ਨੇ, ਇਹ ਵੀ ਦੋ ਮਹੀਨਿਆਂ ਬਾਅਦ ਜਾ ਕੇ ਇਹਨਾਂ ਨੇ ਉਹਨਾਂ ਦਾ ਪਤਾ ਲਿਆ ਵਾ ਤੇ ਸੈਂਟਰ ਸਰਕਾਰ ਦਾ ਕੋਈ ਬੰਦਾ ਉੱਥੇ ਘੱਟ ਪਹੁੰਚਣ ਦੇ ਆਏ ਨਹੀਂਗੇ। ਇਸ ਕਰਕੇ ਜਿੰਨਾ ਚਿਰ ਮੰਗਾਂ ਸਾਡੀਆਂ ਮੰਨਦੇ ਨਹੀਂਗੇ, ਓਨਾ ਚਿਰ ਆਪਾਂ ਜਿਹੜਾ ਪ੍ਰੋਸੈਸ ਇਸੇ ਤਰੀਕੇ ਨਾਲ ਚੱਲਦੇ ਰਹਾਂਗੇ ਤੇ ਸੰਘਰਸ਼ ਜਿਹੜਾ ਜਾਰੀ ਰੱਖਾਂਗੇ।
ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਬਹਾਦਰ ਸਾਥੀ ਇਸ ਟਾਈਮ ਫਤਿਹਗੜ ਚੂੜੀਆਂ ਰੇਲਵੇ ਸਟੇਸ਼ਨ ਦੇ ਉੱਤੇ ਡੇਰਾ ਬਾਬਾ ਨਾਨਕ ਵੇਰਕਾ ਟ੍ਰੇਨ ਰੋਕ ਕੇ ਖੜੇ ਹਨ। ਜਿੱਦਾਂ ਕਿ ਪਹਿਲਾਂ ਹੀ ਬੁਲਾਰੇ ਨੇ ਦੱਸ ਦਿੱਤਾ ਕਿ ਜਦੋਂ ਸਵੇਰੇ ਪੰਜ ਵਜੇ ਟ੍ਰੇਨ ਗਈ ਹੈ ਪਤਾ ਲੱਗਾ, ਤਾਂ ਉਦੋਂ ਹੀ ਅਸੀਂ ਤਿਆਰੀਆਂ ਕਰ ਲਈਆਂ ਸੀ। ਇੱਕ ਦਿਨ ਫੋਨ ਕਰਦੇ ਸੀ ਵੀ ਆ ਜਾਓ, ਇਹਨੂੰ ਫਤਿਹਗੜ੍ਹੋਂ ਗਾਂਹ ਨਹੀਂ ਜਾਣ ਦੇਣਾ, ਤੇ ਸੱਤ ਵਜੇ ਹੀ ਆ ਕੇ ਇੱਥੇ ਡੱਕ ਲਈ। ਇਹ ਹੁਣ ਚਾਰ ਵਜੇ ਤੋਂ ਮਗਰੋਂ ਹੀ ਜਾਏਗੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਛੱਬੀ ਤਰੀਕ ਤੋਂ ਮਰਨ ਤੇ ਬੈਠੇ ਹੋਏ ਹਨ, ਉਹਨਾਂ ਦੀ ਜਾਨ ਸਲਾਮਤੀ ਵਾਸਤੇ ਇਹ ਸਾਰਾ ਕੁਝ ਅਸੀਂ ਕਰ ਰਹੇ ਹਾਂ। ਉਹਨਾਂ ਦੀ ਬਾਬਾ ਵੱਡੀ ਉਮਰ ਕਰੇ, ਉਹਨਾਂ ਨੂੰ ਆਂਚ ਨਾ ਆਵੇ। ਅਗਰ ਉਹਨਾਂ ਨੂੰ ਕੋਈ ਐਸੀ ਵੈਸੀ ਗੱਲ ਹੁੰਦੀ ਆ ਤਾਂ ਉਹਦੇ ਨੈਕਸਟ ਸਾਡੇ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਜੀ ਹਰਦੋ ਝੰਡੇ, ਜੋ ਕਿ ਛੱਬੀ ਤਰੀਕ ਨੂੰ ਜਦੋਂ ਡੱਲੇਵਾਲ ਸਾਹਿਬ ਨੂੰ ਪ੍ਰਸ਼ਾਸਨ ਨੇ ਚੁੱਕ ਲਿਆ, ਉਹਦੇ ਬਾਅਦ ਮਰਨ ਵਰਤ ਤੇ ਅਸੀਂ ਉਧਰ ਉੱਥੇ ਹੀ ਸੀ, ਤਿਆਰ ਕਰਕੇ ਬਿਠਾ ਦਿੱਤੇ ਸੀ। ਜਦੋਂ ਚਾਰ ਦਿਨ ਬਾਅਦ ਡੱਲੇਵਾਲ ਸਾਹਿਬ ਵਾਪਸ ਆਏ ਤੇ ਡੱਲੇਵਾਲ ਸਾਹਿਬ ਨੇ ਆ ਕੇ ਫਿਰ ਉਹਨਾਂ ਨੂੰ ਉਠਾ ਦਿੱਤਾ, ਜਵਾਨਾ ਤੂੰ ਉੱਠ ਜਾ ਹੁਣ, ਇਹ ਮੇਰੀ ਵਾਰੀ ਆ, ਮੈਂ ਹੀ ਇਹਨੂੰ ਸੰਭਾਲਾਂਗਾ। ਇਹ ਕਰਕੇ ਜਿੱਦਾਂ ਪਹਿਲੇ ਵੀ ਬੁਲਾਰੇ ਦੱਸ ਚੁੱਕੇ ਨੇ ਕਿ ਬਾਈ ਚਾਂਸ ਕੋਈ ਇਹੋ ਜਿਹੀ ਨੌਬਤ ਡੱਲੇਵਾਲ ਆਉਂਦੀ ਆ ਤੇ ਨੈਕਸਟ ਮਰਨ ਵਰਤ ਬੈਠਣ ਵਾਸਤੇ ਉੱਥੇ ਲਾਈਨਾਂ ਲੱਗੀਆਂ ਹੋਈਆਂ ਹਨ। ਪਰ ਇਹ ਜੋ ਕਿਸਾਨੀ ਮੋਰਚਾ, ਜਿਹਨੂੰ ਸਰਕਾਰ ਪਹਿਲਾਂ ਮੰਨ ਕੇ ਮੰਗਾਂ ਫਿਰ ਲਾਗੂ ਨਹੀਂ ਕੀਤੀਆਂ, ਇਹਨੂੰ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਸਫਲ ਬਣਾ ਕੇ ਰਹਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾਲ।
ਇਹ ਜੋ ਅੱਜ ਦਾ ਬੰਦ ਆ, ਇਹ ਮਤਲਬ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਅਸੀਂ ਕੀਤਾ, ਤਾਂ ਕਿ ਸਰਕਾਰ ਇਹ ਨਾ ਸਮਝੇ ਕਿ ਸਿਰਫ ਇੱਕ ਡੱਲੇਵਾਲ ਸਾਹਿਬ ਹੀ ਜਿਹੜੇ ਆ ਉਹੀ ਉੱਥੇ ਧਰਨੇ ਤੇ ਜਾਂ ਮਰਨ ਵਰਤ ਤੇ ਬੈਠੇ ਆ। ਉਹਨਾਂ ਦੇ ਮਗਰ ਲਿਸਟ ਬਣਾ ਕੇ ਲੰਮੀ ਚੌੜੀ ਸਾਰਿਆਂ ਦੀ ਬਣੀ ਹੋਈ ਆ। ਜੇ ਉਹਨਾਂ ਦੀ ਖੁਦਾ ਨਾ ਖਾਸਤਾ ਕੋਈ ਜਾਨ ਨੂੰ ਖਤਰਾ ਹੁੰਦਾ ਤੇ ਉਹ ਤੋਂ ਨੈਕਸਟ ਫਾਰ ਬੰਦੇ ਜਿਹੜੇ ਆ ਉਹ ਮਰਨ ਵਰਤਨ ਮਰਨ ਵਰਤਨ ਤੇ ਬੈਠਣਗੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਸਾਡੀਆਂ ਜਿਹੜੀਆਂ ਕਿਸਾਨ ਯੂਨੀਅਨ ਦੀਆਂ, ਕਿਸਾਨ ਮਜ਼ਦੂਰ ਯੂਨੀਅਨ ਦੀ ਏਕਤਾ ਦੀਆਂ ਜਿੰਨੀਆਂ ਵੀ ਮੰਗਾਂ, ਇਹ ਕੋਈ ਨਵੀਆਂ ਨਹੀਂ ਆ, ਇਹ ਸਰਕਾਰ ਨੇ ਪਹਿਲਾਂ ਮੰਨੀਆਂ ਵਾ, ਮੰਨ ਕੇ ਮੁੱਕਰੇ ਆ, ਤਾਂ ਕਿ ਅਸੀਂ ਉਹਨੂੰ ਰੈਗੂਲਰ ਕਰਾਉਣਾ। ਇਸ ਕਰਕੇ ਅਸੀਂ ਇਹ ਦੁਬਾਰਾ ਜਿਹੜੇ ਪ੍ਰਦਰਸ਼ਨ ਸ਼ੁਰੂ ਕੀਤੇ ਆ। ਤੇ ਸਰਕਾਰ ਇਹ ਨਾ ਸਮਝੇ ਕਿ ਇਹ ਛੋਟਾ ਮੋਟਾ ਕੰਮ ਆ, ਚੱਲ ਇੱਕ ਦੋ ਦਿਨ ਕਰਕੇ ਬੈਠ ਜਾਣਗੇ। ਅਸੀਂ ਬਿਲਕੁਲ ਜਿੰਨਾ ਚਿਰ ਸਰਕਾਰ ਦੀ ਜੜ੍ਹ ਨਹੀਂ ਪੁੱਟ ਦਿੰਦੇ ਜਾਂ ਅਸੀਂ ਆਪਣੀਆਂ ਮੰਗਾਂ ਨਹੀਂ ਮੰਨ ਲੈਂਦੇ, ਅਸੀਂ ਬਿਲਕੁਲ ਧਰਨੇ ਜਾਂ ਰੋਸ ਪ੍ਰਦਰਸ਼ਨ ਜਿਹੜੇ ਵੀ ਆ, ਜਿੱਦਾਂ ਜਿੱਦਾਂ ਸਾਡੇ ਹੁਕਮ ਲੀਡਰ ਜਿਹੜੇ ਆ ਉਹ ਸਾਨੂੰ ਡਿਊਟੀਆਂ ਸਾਡੀਆਂ ਲਾਉਣਗੇ, ਅਸੀਂ ਉਸੇ ਤਰ੍ਹਾਂ ਤਨਦੇਹੀ ਨਾਲ ਨਿਭਾਵਾਂਗੇ। ਜਿੱਦਾਂ ਕਿ ਅਸੀਂ ਟੋਟਲ ਪੰਜ ਛੇ ਬੰਦਿਆਂ ਨੇ ਟ੍ਰੇਨ ਰੋਕੀ ਆ ਫਤਿਹਗੜ ਚੂੜੀਆਂ ਸਟੇਸ਼ਨ ਤੇ। ਇਹ ਕੋਈ ਸਰਕਾਰ ਨੂੰ ਵੀ ਚਾਹੀਦਾ ਸੀ ਕਿ ਜਦੋਂ ਪਹਿਲਾਂ ਅਲਟੀਮੇਟਮ ਦਿੱਤਾ ਕਿ ਅਸੀਂ ਬੰਦ ਕਰਨਾ ਵਾ, ਉਹਨਾਂ ਨੂੰ ਚਾਹੀਦਾ ਸੀ ਵੀ ਉਹ ਟ੍ਰੇਨ ਹੀ ਘੱਟੋ ਘੱਟ ਨਾ ਚਲਾਉਂਦੇ, ਲੇਕਿਨ ਉਹ ਆਪਣੀ ਆਦਤ ਤੋਂ ਮਜ਼ਦੂਰ ਮਜਬੂਰ ਨੇ। ਉਹ ਚਾਹੁੰਦੇ ਨੇ ਵੀ ਖਰੇ ਕਿਸਾਨ ਇਸੇ ਤਰ੍ਹਾਂ ਹੀ ਚਾਰ ਦਿਨ ਖੱਜਲ ਖੁਆਰ ਬਹਿ ਕੇ ਆਪਣੇ ਘਰਾਂ ਨੂੰ ਮੁੜ ਜਾਣਗੇ। ਤੇ ਸਾਡੀ ਚੇਤਾਵਨੀ ਆ ਸਰਕਾਰ ਨੂੰ ਕਿ ਅਸੀਂ ਬਿਲਕੁਲ ਧਰਨੇ ਪ੍ਰਦਰਸ਼ਨ ਜਾਂ ਜਿਹੜਾ ਮਰਨ ਵਰਤ ਰੱਖਿਆ ਜਾਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਅਸੀਂ ਬਿਲਕੁਲ ਉਹਨਾਂ ਨੂੰ ਨਹੀਂ ਛੱਡਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਰਦਾਰ ਦਲਜੀਤ ਸਿੰਘ ਅਤੇ ਲਖਵਿੰਦਰ ਸਿੰਘ ਮੰਜਿਆਂਵਾਲੀ ਦੀ ਅਗਵਾਈ ਵਿੱਚ ਰੋਸ ਮਾਰਚ ਵੀ ਕੱਢਿਆ ਗਿਆ ਕੇਂਦਰ ਸਰਕਾਰ ਵਿਰੁੱਧ ਅਤੇ ਇੱਥੇ ਨਰਿੰਦਰ ਮੋਦੀ ਦਾ ਪੁਤਲਾ ਵੀ ਫੂਕਿਆ ਗਿਆ ਤੇ ਨਾਅਰੇਬਾਜ਼ੀ ਵੀ ਕੀਤੀ ਗਈ ਕੇਂਦਰ ਸਰਕਾਰ ਵਿਰੁੱਧ। ਗੱਲਬਾਤ ਕਰਦੇ ਹਨ। ਦਲਜੀਤ ਸਿੰਘ ਜੀ, ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ ਜੀ?
ਵੇਖੋ ਜੀ, ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਸੈਂਟਰ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ, ਕਿਉਂਕਿ ਜਿਹੜੀਆਂ ਮੰਗੀਆਂ ਹੋਈਆਂ ਸਾਡੀਆਂ ਮੰਗਾਂ ਸੀ ਉਹ ਹਾਲੇ ਤੱਕ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਕਿਉਂਕਿ ਜਿੰਨਾ ਚਿਰ ਸਰਕਾਰ ਸਾਡੀ ਮੰਗੀ ਹੋਈ ਮੰਨੀ ਮੰਨੀਆਂ ਹੋਈਆਂ ਮੰਗਾਂ ਨਹੀਂ ਲਾਗੂ ਕਰਦੀ, ਉਹ ਉਲਟਾ ਸਗੋਂ ਮੰਗਾਂ ਮੰਨਣ ਦੀ ਬਜਾਏ ਉਲਟਾ ਗਿਆਰ੍ਹਵੇਂ ਮਹੀਨੇ ਦੀ ਪੰਜੀ ਤਰੀਕ ਨੂੰ ਸੂਬਿਆਂ ਨੂੰ ਉਹਨਾਂ ਚਿੱਠੀਆਂ ਘੱਲ ਕੇ ਤੇ ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਨੂੰ ਫਿਰ ਲਾਗੂ ਕਰਨ ਦਾ ਤਹੱਈਆ ਕੀਤਾ ਵਾ। ਤੇ ਇਸ ਤਰ੍ਹਾਂ ਆਪਾਂ ਸੰਯੁਕਤ ਮੋਰਚੇ ਦੇ ਸੱਦੇ ਤੇ ਅਸੀਂ ਪੰਜਾਬ ਤੇ ਸੈਂਟਰ ਸਰਕਾਰ ਦਾ ਪੁਤਲਾ ਫੂਕਿਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਸ਼ੰਭੂ ਤੇ ਬੈਠੇ ਡੱਲੇਵਾਲ ਸਾਹਿਬ ਨੇ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਤੇ ਫਿਰ ਉਹ ਸੈਂਟਰ ਤੇ ਗੌਰਮੈਂਟ, ਪੰਜਾਬ ਗੌਰਮੈਂਟ ਜ਼ਿੰਮੇਵਾਰ ਹੋਊਗੀ। ਇਸ ਕਰਕੇ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਉਸ ਉਹਨਾਂ ਦਾ ਕੋਈ ਨਾ ਕੋਈ ਸੋਚਿਆ ਜਾਵੇ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਇੰਨੀਆਂ ਬੇਨਤੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਲਖਵਿੰਦਰ ਸਿੰਘ ਜੀ।
ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਸੀ ਪ- ਪੰਜਾਬ ਬੰਦ ਦਾ, ਉਹਦੇ ਸੰਬੰਧ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਤਾਲਮੇਲ ਵੀ ਹਮਾਇਤ ਦੇ ਵਿੱਚ ਮੋਦੀ ਸਰਕਾਰ ਦੇ ਪੁਤਲੇ ਫੂਕੇ ਆ ਤੇ ਮੰਗ ਕੀਤੀ ਹੈ ਕਿ ਜਿਹੜੇ ਕਿਸਾਨ ਲੜ ਰਹੇ ਆ, ਉਹਨਾਂ ਦੀਆਂ ਫੌਰੀ ਮੰਗਾਂ ਪੂਰੀਆਂ ਕੀਤੀਆਂ ਜਾਣ, ਸੈਂਟਰ ਸਰਕਾਰ ਜਿਹੜੀ ਉਹਨਾਂ ਨਾਲ ਗੱਲਬਾਤ ਕਰੇ ਤਾਂ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਜਿਹੜੀ ਉਹ ਬਚਾਈ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਵਾਂ ਖਰੜਾ ਲੈ ਕੇ ਆ ਰਹੀ ਕੇਂਦਰ ਸਰਕਾਰ, ਉਹ ਸਾਡੀ ਮੰਗ ਹੈ ਕਿ ਉਹਨੂੰ ਵਾਪਸ ਲਿਆ ਜਾਵੇ ਤੇ ਮਾਨਯੋਗ ਸੁਪਰੀਮ ਕੋਰਟ ਜਿਹੜੀ ਦਬਾਅ ਬਣਾ ਰਹੀ ਹੈ ਕਿ ਡੱਲੇਵਾਲ ਨੂੰ ਚੁੱਕੋ, ਸਾਡੀ ਬੇਨਤੀ ਹੈ ਮਾਨਯੋਗ ਸੁਪਰੀਮ ਕੋਰਟ ਅੱਗੇ ਕਿ ਦਬਾਅ ਜਿਹੜਾ ਵਾ ਸੈਂਟਰ ਸਰਕਾਰ ਤੇ ਵ- ਵਧਾਇਆ ਜਾਵੇ। ਜਿਹੜੀ ਸੈਂਟਰ ਸਰਕਾਰ ਨੇ ਸਾਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਲਿਖਤੀ ਤੌਰ ਤੇ ਉਹਨੂੰ ਚਿੱਠੀ ਦਿੱਤੀ ਵੀ ਤੁਹਾਡੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ। ਇਸ ਕਰਕੇ ਮਾਨਯੋਗ ਸੁਪਰੀਮ ਕੋਰਟ ਦੇ ਅੱਗੇ ਮੰਗ ਹੈ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਪੂਰੀਆਂ ਕਰਾਉਣ ਵਾਸਤੇ ਸੈਂਟਰ ਸਰਕਾਰ ਤੇ ਜਿਹੜਾ ਦਬਾਅ ਬਣਾਇਆ।